ਪੰਜਾਬ ਦੇ ਵਿੱਚ ਤਰਨਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਜੋ ਨਤੀਜੇ ਆਏ ਨੇ, ਉਸ ਤੋਂ ਬਾਅਦ ਕੁਝ ਹੈਰਾਨ ਕਰਨ ਵਾਲੇ ਨਤੀਜੇ ਜ਼ਰੂਰ ਨੇ, ਕਿਉਂਕਿ ਜਿਸ ਤਰ੍ਹਾਂ ਹੁਣ ਕਾਂਗਰਸ ਤੇ ਜਿਹੜੀ ਬੀਜੇਪੀ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਚੌਥੇ ਪੰਜਵੇਂ ਨੰਬਰ ਤੇ ਰਹੇ ਨੇ ਤੇ ਤੀਜੇ ਨੰਬਰ ਦੇ ਉੱਤੇ ਭਾਈ ਅੰਮ੍ਰਿਤਪਾਲ ਅਕਾਲੀ ਦਲ ਵਾਰਸੇ ਪੰਜਾਬ ਤੇ ਸਾਂਝਾ ਜਿਹੜਾ ਪੰਥਕ ਉਮੀਦਵਾਰ ਸੀ ਜਿਹੜਾ ਮਨਦੀਪ ਸਿੰਘ, ਉਹ ਰਹਿੰਦੇ ਨੇ ਤੇ ਦੂਜੇ ਨੰਬਰ ਦੇ ਉੱਤੇ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਤੇ ਪਹਿਲੇ ਨੰਬਰ ਦੇ ਉੱਤੇ ਹਰਮੀਤ ਸੰਧੂ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰ ਜਾਂਦੇ ਨੇ। ਹੁਣ ਇਸ ਦੇ ਸਿਆਸੀ ਸਮੀਕਰਨ ਸਤਾਈ ਦੇ ਵੱਲ ਜੇਕਰ ਦੇਖਿਆ ਜਾਵੇ ਤਾਂ ਕੀ ਹੋਵੇਗਾ, ਕਿਉਂਕਿ ਹੁਣ ਗੱਲ ਇਹ ਵੀ ਕਹੀ ਜਾ ਰਹੀ ਹੈ ਕਿ ਹੁਣ ਜਿਸ ਤਰ੍ਹਾਂ ਕਾਂਗਰਸ ਤੇ ਜਿਹੜੀ ਬੀਜੇਪੀ ਦਾ ਜੋ ਕੁਝ ਉੱਥੇ ਹਾਲਾਤ ਬਣੇ ਨੇ, ਜੋ ਜ਼ਮਾਨਤਾਂ ਜ਼ਬਤ ਹੋਈਆਂ ਨੇ, ਹੁਣ ਸੁਖਬੀਰ ਬਾਦਲ ਦੇ ਲਈ ਸਤਾਈ ਦਾ ਭਵਿੱਖ ਕੀ ਹੋਵੇਗਾ? ਕਿਉਂਕਿ ਜੇਕਰ ਵੋਟ ਜਿਹੜੀ ਖਿੰਡ ਚੁੱਕੀ ਹੈ, ਪੰਥਕ ਵੋਟ ਜੇਕਰ ਇਕਜੁੱਟ ਹੁੰਦੀ ਤਾਂ ਇੱਥੇ ਅਕਾਲੀ ਦਲ ਦੀ ਵੱਡੀ ਜਿੱਤ ਹੋਣੀ ਸੀ। ਚਲੋ ਫਿਰ ਵੀ ਅਕਾਲੀ ਦਲ ਕਿਤੇ ਨਾ ਕਿਤੇ ਪਿਛਲੀਆਂ ਚੋਣਾਂ ਦੇ ਵਿੱਚੋਂ ਜਿਸ ਤਰ੍ਹਾਂ ਉੱਭਰ ਕੇ ਸਾਹਮਣੇ ਆਇਆ, ਕਿਤੇ ਨਾ ਕਿਤੇ ਵੱਡੇ ਸੰਕੇਤ ਜ਼ਰੂਰ ਨੇ। ਇਹ ਚੇਤੇ ਹੋਵੇਗਾ ਕਿ ਸੁਖਬੀਰ ਬਾਦਲ ਨੂੰ ਇਹ ਗੱਲ ਤੰਜ ਮੁੱਖ ਮੰਤਰੀ bhagwant mann ਕਰਦੇ ਹੁੰਦੇ ਸੀ ਕਿ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਸ਼ੁਰੂ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਅਕਾਲੀ ਦਲ ਖਤਮ, ਨਿਬੜ ਗਿਆ ਕੰਮ। ਇਹ ਬਿਆਨ ਅਕਸਰ ਹੀ ਮੁੱਖ ਮੰਤਰੀ bhagwant mann ਸਟੇਜਾਂ ਤੋਂ ਦਿੰਦੇ ਹੁੰਦੇ ਸੀ, ਪਰ ਜਿਸ ਤਰ੍ਹਾਂ ਦੇ ਹੁਣ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਹਾਲਾਤ ਬਣੇ ਨੇ, ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੋਵੇਗਾ ਕਿ ਹੁਣ ਸਤਾਈ ਦੇ ਵਾਸਤੇ ਹੁਣ ਕਿਵੇਂ ਸੁਖਬੀਰ ਬਾਦਲ ਦਾ ਜਿਸ ਤਰ੍ਹਾਂ ਹੁਣ ਪ੍ਰਭਾਵ ਵੱਧ ਰਿਹਾ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਕੀ ਰਣਨੀਤੀ ਘੜੇਗੀ, ਕੀ ਕੁਝ ਹੋਵੇਗਾ। ਇਸ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੁੜ ਚੁੱਕੇ ਨੇ। ਚੀਲਾ ਸਾਹਿਬ, ਸਵਾਗਤ ਹੈ ਜੀ ਪੁਆਧ ਪੰਜਾਬ ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ ਤੇ ਸਾਰੇ ਸੁਣਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਜੀ ਜੀ ਚੀਲਾ ਸਾਹਿਬ, ਕਿਵੇਂ ਵੇਖਦੇ ਹੋ, ਤਰਨਤਾਰਨ ਪੰਥਕ ਸੀਟ ਮੰਨੀ ਜਾਂਦੀ ਸੀ, ਜਿਸ ਤਰ੍ਹਾਂ ਦੇ ਨਤੀਜੇ ਆਏ ਨੇ ਹੁਣ ਉਸ ਨੂੰ ਲੈ ਕੇ ਹੁਣ ਸਤਾਈ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਵੇਂ ਦੇਖਦੇ ਹੋ ਜੋੜ ਤੋੜ ਦੀ ਰਾਜਨੀਤੀ ਨੂੰ?
ਮਨਦੀਪ ਜੀ, ਇਵੇਂ ਹੈ ਕਿ ਜਿਹੜਾ ਤਰਨ ਤਾਰਨ ਦਾ ਨਤੀਜਾ ਮੈਂ ਇਹਨੂੰ ਕੋਈ ਜ਼ਿਆਦਾ ਨਿਵੇਕਲੇ ਢੰਗ ਨਾਲ ਨਹੀਂ ਦੇਖ ਰਿਹਾ। ਇਹਦਾ ਕਾਰਨ ਇਹ ਹੈ ਕਿ ਜਿਮਨੀ ਚੋਣਾਂ ਤੇ ਆਮ ਚੋਣਾਂ 'ਚ ਬਹੁਤ ਜ਼ਮੀਨ ਅਸਮਾਨ ਹੈ।
ਜੀ
ਡੇਢ ਸਾਲ ਹਾਲੇ ਪਿਆ ਹੈ ਮੌਜੂਦਾ ਸਰਕਾਰ ਦੇ ਕਾਰਜਕਾਲ ਦਾ। ਜੇ ਆਪਾਂ ਪਿਛਲੀਆਂ ਜਿਮਨੀ ਚੋਣਾਂ ਦਾ ਵੀ ਕਿਤੇ ਇਤਿਹਾਸ ਕੱਢ ਕੇ ਦੇਖ ਲਈਏ ਤਾਂ ਵੀਹ ਸੌ ਸਤਾਰਾਂ ਦੀਆਂ ਜਿਹੜੀਆਂ ਚੋਣਾਂ ਸੀ, ਆਮ ਚੋਣਾਂ, ਉਸ ਤੋਂ ਪਹਿਲਾਂ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ ਸੀ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਦਰਜ ਕੀਤੀ ਸੀ। ਕੋਈ ਜਿਮਨੀ ਚੋਣ ਅਕਾਲੀ ਦਲ ਨਹੀਂ ਹਾਰਿਆ ਸੀ। ਪਰ ਜਦੋਂ ਵੀਹ ਸੌ ਸਤਾਰਾਂ ਦੀ ਆਮ ਚੋਣ ਆਈ ਤਾਂ ਪਲਟਾ ਕਾਂਗਰਸ ਪਾਰਟੀ ਮਾਰ ਗਈ ਤੇ ਜਿਹੜਾ ਹੈਗਾ ਅਕਾਲੀ ਦਲ ਜਿੱਤ ਗਿਆ। ਸੋ ਇਸੇ ਤਰ੍ਹਾਂ ਪਹਿਲਾਂ ਵੀ ਹੁੰਦਾ ਰਿਹਾ ਹੈ। ਸੋ ਇਹ ਜਿਹੜਾ ਜਿਮਨੀ ਚੋਣ ਹੈ, ਇਹਦਾ ਦੂਰਾ ਤੀਰਾ ਅਸਰ ਹੁੰਦਾ ਹੈ, ਖਾਸ ਕਰਕੇ ਸਰਕਾਰੀ ਜਿਹੜੀ ਮਸ਼ੀਨਰੀ ਹੈ ਉਹਦੀ ਦੁਰਵਰਤੋਂ ਹੁੰਦੀ ਹੈ। ਸੁਖਬੀਰ ਬਾਦਲ ਨੇ ਖੁਦ ਦੋਸ਼ ਲਾਏ ਨੇ, ਉਹਨੇ ਵਧਾਈਆਂ ਵੀ ਦਿੱਤੀਆਂ ਨੇ ਪੁਲਿਸ ਨੂੰ ਕਿ ਇੱਥੇ ਆਮ ਆਦਮੀ ਪਾਰਟੀ ਨਹੀਂ ਜਿੱਤੀ, ਇੱਥੇ ਪੁਲਿਸ ਜਿੱਤੀ ਹੈ, ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ, ਪੁਲਿਸ ਦੀ ਜਿੱਤ ਹੋਈ ਹੈ। ਉਹਨੇ ਤਾਂ ਨਾਂ ਲੈ ਕੇ ਡੀਜੀਪੀ ਤੋਂ ਲੈ ਕੇ ਥੱਲੇ ਜਿਹੜੇ ਐਸਐਸਪੀ ਤੱਕ ਦੇ ਨਾਂ ਲੈ ਕੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਨੇ ਕਿ ਭਾਈ ਤੁਸੀਂ ਜਿੱਤ ਗਏ, ਤੁਹਾਨੂੰ ਵਧਾਈ।
ਸੋ ਜਿਹੜਾ ਜਿਮਨੀ ਚੋਣ ਹੁੰਦਾ, ਸਰਕਾਰ ਦਾ ਬਹੁਤ ਅਸਰ ਹੁੰਦਾ ਹੈ। ਪੰਚਾਇਤਾਂ, ਸਰਪੰਚ, ਸਾਰੀ ਅਫਸਰਸ਼ਾਹੀ, ਤਹਿਸੀਲਦਾਰ, ਪਟਵਾਰੀ, ਹਰੇਕ ਸ਼ਕਤੀ ਜਿਹੜੀ ਸਰਕਾਰ ਹੈ ਉਹ ਝੋਕ ਦਿੰਦੀ ਹੈ ਜਿਮਨੀ ਚੋਣਾਂ 'ਚ। ਇਸ ਕਰਕੇ ਤੇ ਫਿਰ ਨੰਬਰ ਦੋ ਇਹ ਵੀ ਸੀ ਕਿ ਜਿਹੜੀ ਜਿਮਨੀ ਚੋਣ ਸੀ ਉਹਦੇ 'ਚ ਜਿਹੜਾ ਉਮੀਦਵਾਰ ਸੀ ਆਮ ਆਦਮੀ ਪਾਰਟੀ ਦਾ ਹਰਮੀਤ ਸਿੰਘ ਸੰਧੂ, ਉਹ ਤਿੰਨ ਵਾਰੀ ਉਸ ਹਲਕੇ ਤੋਂ ਵਿਧਾਇਕ ਰਿਹਾ ਹੋਇਆ ਸੀ ਤੇ ਤਿੰਨ ਵਾਰੀ ਵਿਧਾਇਕ ਰਹਿਣਾ, ਉਹਦੇ ਨਾਲ ਹਜ਼ਾਰਾਂ ਲੋਕਾਂ ਦਾ ਸੰਪਰਕ ਹੋਏਗਾ, ਸੈਂਕੜੇ ਲੋਕਾਂ ਦੇ ਉਹਨੇ ਕੰਮ ਕਰਾਏ ਹੋਣਗੇ, ਸੈਂਕੜੇ ਪਿੰਡਾਂ ਨੂੰ ਜਿਹੜੇ ਇੱਥੇ ਪਿੰਡ ਨੇ ਦਰਜਨਾਂ ਪਿੰਡ ਹੋਣਗੇ ਉਹਨਾਂ ਨੂੰ ਗਰਾਂਟਾਂ ਦਿੱਤੀਆਂ ਹੋਣਗੀਆਂ। ਪਰ ਇਸ ਦੇ ਬਾਵਜੂਦ ਮਹਿਜ ਜਿਹੜੀ ਬਾਰਾਂ ਹਜ਼ਾਰ ਦੇ ਕਰੀਬ ਵੋਟਾਂ ਨਾਲ ਜਿੱਤਣਾ, ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਨਾਲ ਜਿੱਤਣਾ, ਇਹ ਆਮ ਆਦਮੀ ਪਾਰਟੀ ਲਈ ਸ਼ੁਭ ਸੰਕੇਤ ਨਹੀਂ ਹੈ। ਠੀਕ ਹੈ ਕਿ ਆਪਣਾ ਦਿਲ ਰੱਖਣ ਲਈ ਉਹ ਜਿਵੇਂ ਮਰਜ਼ੀ ਕਹੀ ਜਾਣਗੇ, ਤਾਂ ਸੈਮੀਫਾਈਨਲ ਸੀ, ਫਾਈਨਲ ਵੀਹ ਸੌ ਸਤਾਈ ਚ ਅਸੀਂ ਜਿੱਤਾਂਗੇ, ਅਜਿਹਾ ਕੁਝ ਨਹੀਂ ਹੈ। ਆਮ ਆਦਮੀ ਪਾਰਟੀ ਲਈ ਜਿਹੜਾ ਵੀਹ ਸੌ ਸਤਾਈ ਦਾ ਰਾਹ ਹੈ ਬੜਾ ਕੰਡਿਆਂ ਭਰਿਆ, ਬੜਾ ਔਖੜਾਂ ਭਰਿਆ, ਇਸ ਚੋਣ ਤੋਂ ਇਹ ਸਿੱਧ ਹੋ ਗਿਆ ਹੈ। ਅਗਲੀ ਗੱਲ ਆਪਾਂ ਕਰੀਏ ਕਾਂਗਰਸ ਦੀ। ਕਾਂਗਰਸ ਪਾਰਟੀ ਦੀ ਜਿਹੜੀ ਆਪਸੀ ਫੁੱਟ ਹੈ ਉਹ ਜਿਮਨੀ ਚੋਣ 'ਚ ਵੀ ਨਜ਼ਰ ਆਈ। ਰਾਜਾ ਵੜਿੰਗ ਕੀ ਕੀ ਬੋਲਦੇ ਰਹੇ ਸਾਰਿਆਂ ਨੇ ਸੁਣਿਆ, ਆਪਿਆਂ ਨੇ ਕਿੰਨਾ ਵਿਵਾਦ ਉੱਥੇ ਭਖਿਆ, ਇਹ ਵੀ ਸਾਰਾ ਕੁਝ ਦੇਖਿਆ ਗਿਆ। ਸੋ ਇਹਦੇ ਇਸ ਲਈ ਜਿਹੜੇ ਸੁਪਨੇ ਲੈ ਰਹੇ ਸੀ ਪੰਜ ਸੱਤ ਮੁੱਖ ਮੰਤਰੀ ਦਾ, ਸਿੱਧੇ ਤੌਰ ਤੇ ਸੁਪਨੇ ਲੈ ਰਹੇ ਨੇ ਕਾਂਗਰਸ 'ਚ ਵੀ ਅਸੀਂ ਤਾਂ ਮੁੱਖ ਮੰਤਰੀ ਦੇ ਬਹੁਤ ਦਾਅਵੇਦਾਰ ਹਾਂ ਤੇ ਅਸੀਂ ਤਾਂ ਬਣੇ ਪਏ ਹਾਂ, ਤੇ ਪੰਜ ਸੱਤ ਅਜਿਹੇ ਵੀ ਹੋਣਗੇ ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹ ਲੱਗਦਾ ਹੋਏਗਾ ਕਿ ਜਿਵੇਂ ਚਰਨਜੀਤ ਚੰਨੀ ਦਾ ਦਾਅ ਲੱਗ ਗਿਆ ਸੀ, ਇਸ ਤਰ੍ਹਾਂ ਸ਼ਾਇਦ ਸਾਡਾ ਵੀ ਕਿਤੇ ਨਾ ਕਿਤੇ ਦਾਅ ਲੱਗ ਜਾਵੇ, ਹਾਈ ਕਮਾਂਡ ਸਾਡੇ ਤੇ ਕਿਤੇ ਮਿਹਰਬਾਨ ਹੋ ਜਾਵੇ। ਸੋ ਕਾਂਗਰਸ ਪਾਰਟੀ ਨੂੰ ਵੀ ਇਹ ਇੱਕ ਕਿਸਮ ਦਾ ਜਿਹੜਾ ਵੋਟਰਾਂ ਨੇ ਸਬਕ ਸਿਖਾਇਆ ਕਿ ਭਾਈ ਤੁਹਾਡੇ ਲਈ ਜਿਹੜਾ ਵੀਹ ਸੌ ਸਤਾਈ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਅਸੀਂ ਤਾਂ ਆਏ ਪਏ ਹਾਂ, ਅਜਿਹਾ ਕੁਛ ਨਹੀਂ ਹੈ। ਥੋੜਾ ਜੇ ਤੁਸੀਂ ਆਉਣਾ ਹੈ ਜਾਂ ਜੇ ਤੁਸੀਂ ਵਾਪਸੀ ਕਰਨੀ ਹੈ ਆਪਣੀ ਪੰਜਾਬ ਦੀ ਸਿਆਸਤ 'ਚ, ਤਾਂ ਤੁਹਾਨੂੰ ਚਿੱਟੇ ਕੁੜਤੇ ਪਜਾਮੇ ਜਿਹੜੇ ਤੁਸੀਂ ਪਾ ਪਾ ਕੇ ਸਿਰਫ ਬਿਆਨਬਾਜ਼ੀ ਤੇ ਜਾਂ ਸੋਸ਼ਲ ਮੀਡੀਆ ਤੇ ਜਾਂ ਇੰਟਰਵਿਊ ਤੇ ਸੀਮਿਤ ਰਹਿੰਦੇ ਹੋ, ਉਹਨੂੰ ਛੱਡ ਕੇ ਤੁਹਾਨੂੰ ਲੋਕਾਂ 'ਚ ਵਿਚਰਨਾ ਪਊਗਾ ਤੇ ਵਿਰੋਧੀ ਧਿਰ ਵਾਲੀ ਜਿਹੜੀ ਭੂਮਿਕਾ ਹੈ ਨਿਭਾਉਣੀ ਪਊਗੀ। ਪੰਜਾਬ 'ਚ ਕਿੰਨਾ ਕੁਛ ਹੋ ਰਿਹਾ ਹੈ, ਕਿਤੇ ਮਿਲਿਆ ਡੀ ਏ ਪੀ ਕਿਸਾਨ ਨੂੰ ਕਣਕ ਬੀਜਣੀ ਸੀ, ਕਿਤੇ ਨਹੀਂ ਮਿਲਿਆ। ਕਿੰਨੇ ਜਿਹੜੇ ਹੈਗੇ ਅਮਨ ਕਾਨੂੰਨ ਦੀ ਕੀ ਹਾਲਤ ਹੈ, ਜੇ ਜਦੋਂ ਦੇਖੋ ਜਿਸ ਚੀਜ਼ ਦਾ ਮਰਜ਼ੀ ਰੇਟ ਵੱਧ ਜਾਂਦਾ ਹੈ, ਤੇ ਜਦੋਂ ਦੇਖੋ ਜਿਹੜੀ ਪੁਲਿਸ ਦੀ ਹੈਗੀ ਹੈ ਕਾਰਗੁਜ਼ਾਰੀ, ਕਿਤੇ ਝੂਠੇ ਕਈ ਜਗ੍ਹਾ ਮੁਕਾਬਲੇ ਵੀ ਬਣ ਜਾਂਦੇ ਨੇ, ਕਈ ਜਗ੍ਹਾ ਪਰਚੇ ਵੀ ਦਰਜ ਹੋ ਜਾਂਦੇ ਨੇ, ਇਹਨਾਂ ਦੇ ਵਿਰੁੱਧ ਵਿਰੋਧੀ ਧਿਰ ਕਿੱਥੇ ਹੈ? ਹੋਰ ਬਹੁਤ ਕੁਝ ਹੁੰਦਾ ਹੈ, ਵਿਰੋਧੀ ਧਿਰ ਵਿਰੋਧੀ ਧਿਰ ਵਾਲੀ ਭੂਮਿਕਾ ਨਹੀਂ ਨਿਭਾ ਰਹੀ, ਤੇ ਜੇ ਕਾਂਗਰਸ ਨੂੰ ਦੁਬਾਰਾ ਮੁਕਾਬਲੇ 'ਚ ਆਉਣਾ ਹੈ ਤਾਂ ਉਹਨੂੰ ਉਹਦੇ ਲਈ ਇਹ ਸੋਚਣਾ ਪਊਗਾ। ਜਿੱਥੇ ਉਹਦੀ ਜ਼ਮਾਨਤ ਹੁਣ ਜ਼ਬਤ ਹੋਈ ਹੈ, ਚੌਥੇ ਨੰਬਰ ਤੇ ਆਇਆ ਜਿਹੜਾ ਕਾਂਗਰਸ ਦਾ ਉੱਥੇ ਕਰਨਵੀਰ ਸਿੰਘ ਬੁਰਜ ਜਿਹੜੇ ਉਮੀਦਵਾਰ ਸੀ, ਪੰਦਰਾਂ ਹਜ਼ਾਰ ਅਠੱਤਰ ਵੋਟਾਂ ਮਿਲੀਆਂ। ਅਗਲੀ ਗੱਲ ਆਪਾਂ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੀ। ਜਗਦੀਪ ਜੀ, ਸਾਰੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਬੜੇ ਨੀਵੇਂ ਕੱਦ ਨਾਲ ਮਾਪ ਰਹੇ ਨੇ, ਕਹਿ ਰਹੇ ਨੇ ਕਿ ਸੌਰੀ ਮਨਦੀਪ ਜੀ, ਮੈਂ ਗਲਤ ਕਹਿ ਗਿਆ। ਮਨਦੀਪ ਜੀ, ਇਵੇਂ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਇਹ ਹੇਠਲੇ ਪੱਧਰ ਤੇ ਮਾਪ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ ਜੀ, ਇਹ ਹੋ ਗਿਆ ਜੀ, ਉਹ ਹੋ ਗਿਆ ਜੀ, ਫਲਾਣਾ ਹੋ ਗਿਆ।
ਪਰ ਇਸ ਦੇ ਬਾਵਜੂਦ ਤੁਸੀਂ ਦੇਖੋ ਕਿ ਬਾਨਵੇਂ ਤੋਂ ਤਰਾਨਵੇਂ ਫੀਸਦੀ ਵੋਟ ਸਿੱਖ ਵੋਟਾਂ ਵਾਲਾ ਹਲਕਾ ਸੀ ਇਹ, ਤੇ ਵੀਹ ਸੌ ਬਾਈ ਦੀਆਂ ਚੋਣਾਂ 'ਚ ਮਹਿਜ ਭਾਰਤੀ ਜਨਤਾ ਪਾਰਟੀ ਨੂੰ ਉਸ ਹਲਕੇ 'ਚੋਂ ਸੋਲਾਂ ਸੌ ਉਨਤਾਲੀ ਵੋਟ ਪਈ ਸੀ ਖਡੂਰ ਸਾਹਿਬ ਤੋਂ, ਤੇ ਅੱਜ ਭਾਰਤੀ ਜਨਤਾ ਪਾਰਟੀ ਉੱਥੇ ਬਾਹਠ ਸੌ ਉਨਤਾਲੀ ਵੋਟਾਂ ਲੈਣ 'ਚ ਕਾਮਯਾਬ ਹੋਈ ਹੈ। ਸਿੱਖ ਜੇ ਸਿੱਖ ਹਲਕੇ 'ਚ ਜਿੱਥੇ ਦੂਜੀ ਵੋਟ ਨਹੀਂ ਹੈ, ਹਿੰਦੂ ਭਾਈਚਾਰੇ ਦੀ ਬਹੁਤ ਸੀਮਤ ਵੋਟ ਹੈ, ਜਿਸ ਦੇ ਬਾਵਜੂਦ ਉੱਥੇ ਪੰਜ ਹਜ਼ਾਰ ਵੋਟ ਆਪਣੀ ਵਧਾ ਗਈ, ਤਾਂ ਕਿਤੇ ਨਾ ਕਿਤੇ ਭਾਵੇਂ ਜੋ ਮਰਜ਼ੀ ਕਹੀ ਜਾਣ, ਪਰ ਮੈਂ ਜਿਹੜਾ ਨਿਰਪੱਖ ਨਜ਼ਰੀ ਤੋਂ ਦੇਖ ਰਿਹਾ ਭਾਜਪਾ ਨੂੰ, ਉੱਥੇ ਭਾਜਪਾ ਨੇ ਗੇਨ ਕੀਤਾ ਹੈ ਪਿਛਲੀ ਵੋਟਾਂ ਦੇ ਮੁਕਾਬਲੇ, ਵੀਹ ਸੌ ਬਾਈ ਦੀਆਂ ਵੋਟਾਂ ਦੇ ਮੁਕਾਬਲੇ। ਤੇ ਭਾਜਪਾ ਚਾਹੁੰਦੀ ਵੀ ਇਹੀ ਹੈ ਕਿ ਸਾਡਾ ਜਿਹੜਾ ਥੋੜੀ ਵੋਟ ਸਾਨੂੰ ਵੋਟ ਜਿਹੜੀ ਹੈਗੀ ਹੈ ਸਿੱਖ ਵੋਟ ਮਿਲ ਜਾਵੇ, ਫਿਰ ਅਸੀਂ ਨੇੜੇ ਲਾਵਾਂਗੇ। ਕਹਾਣੀ ਨੇੜੇ ਲੱਗੇਗੀ ਜਾਂ ਨਹੀਂ ਇਹ ਤਾਂ ਅਜੇ ਅਗਲੀ ਗੱਲ ਹੈ, ਪਰ ਇਹ ਜ਼ਰੂਰ ਹੈ ਕਿ ਹੁਣ ਜਿਹੜਾ ਇਹ ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਵੱਡਾ ਵੱਡੇ ਭਾਈ ਅਸੀਂ ਬਣ ਜਾਈਏ ਅਕਾਲੀ ਦਲ ਨਾਲ ਸਮਝੌਤੇ 'ਚ, ਹੋ ਸਕਦਾ ਹੁਣ ਉਹ ਛੋਟੇ ਭਾਈ ਵਾਲੀ ਭੂਮਿਕਾ ਹੀ ਪ੍ਰਵਾਨ ਕਰ ਲੈਣ। ਤੇ ਹੁਣ ਆਪਾਂ ਗੱਲ ਕਰਾਂਗੇ ਪੰਥਕ ਧਿਰਾਂ ਦੀ, ਖਾਸ ਕਰਕੇ ਅਕਾਲੀ ਦਲ ਤੇ ਵਾਰਸ ਪੰਜਾਬ ਦੇ ਅਕਾਲੀ ਦਲ ਦੀ। ਦੇਖੋ ਜਿਹੜਾ ਪੰਜਾਬ ਹੈ, ਪੰਜਾਬ ਹਮੇਸ਼ਾ ਅਕਾਲੀ ਦਲ ਨੂੰ ਪਸੰਦ ਕਰਦਾ ਰਿਹਾ। ਠੀਕ ਹੈ ਕਿ ਕਿਤੇ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਪੰਜਾਬੀਆਂ ਨੇ ਮੂੰਹ ਮੋੜ ਲਿਆ ਹੋਵੇ, ਪਰ ਅਕਾਲੀ ਦਲ ਪੰਜਾਬੀਆਂ ਲਈ ਹਮੇਸ਼ਾ ਸਤਿਕਾਰਯੋਗ ਪਾਰਟੀ ਰਹੀ ਹੈ, ਕਿਉਂਕਿ ਅਕਾਲੀ ਦਲ ਦਾ ਜਿਹੜਾ ਇਤਿਹਾਸ ਹੈ ਬੜਾ ਕੁਰਬਾਨੀਆਂ ਭਰਿਆ ਹੈ, ਬੜਾ ਪੰਜਾਬ ਪੱਖੀ ਇਤਿਹਾਸ ਰਿਹਾ ਅਕਾਲੀ ਦਲ ਦਾ, ਤੇ ਪੰਜਾਬ ਦੀ ਲੋੜ ਰਹੀ ਅਕਾਲੀ ਦਲ। ਤੇ ਅਕਾਲੀ ਦਲ ਨੂੰ ਜਦੋਂ ਵੀ ਨੁਕਸਾਨ ਕਿਤੇ ਹੋਇਆ ਉਹ ਲੀਡਰਸ਼ਿਪ ਨੇ ਕੀਤਾ ਜਾਂ ਅਕਾਲੀ ਦਲ ਦੀ ਆਪਣੀ ਫੁੱਟ ਨੇ ਕੀਤਾ। ਤੁਸੀਂ ਹੁਣ ਵੀ ਦੇਖ ਲਓ ਕਿ ਜੇ ਅਕਾਲੀ ਦਲ ਇਕੱਠਾ ਹੁੰਦਾ, ਵਾਰਸ ਪੰਜਾਬ ਦੇ ਜਿਹੜੇ ਅੰਮ੍ਰਿਤਪਾਲ ਜੀ ਨੂੰ ਸੰਚਾਲਕ ਨੇ ਜਿਸ ਪਾਰਟੀ ਦੇ, ਉਹਨਾਂ ਦੇ ਉਮੀਦਵਾਰ ਨੂੰ ਉੱਨੀ ਹਜ਼ਾਰ ਛੇ ਸੌ ਵੀਹ ਵੋਟ ਪਈ ਤੇ ਅਕਾਲੀ ਦਲ ਨੂੰ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟ ਪਈ। ਜੇ ਦੋਵੇਂ ਇਕੱਠੇ ਹੁੰਦੇ ਤਾਂ ਇਹਨਾਂ ਦੀ ਕੁੱਲ ਮਿਲਾ ਕੇ ਵੋਟ ਪੰਜਾਹ ਹਜ਼ਾਰ ਦੇ ਨੇੜੇ ਜਾਣੀ ਸੀ ਤੇ ਅਕਾਲੀ ਦਲ ਨੂੰ ਸੀਟ ਜਿੱਤਣ ਤੋਂ ਕੋਈ ਨਹੀਂ ਰੋਕ ਸਕਦਾ ਸੀ। ਤੇ ਅਜਿਹਾ ਪਹਿਲੀ ਵਾਰ ਨਹੀਂ ਹੋਇਆ। ਮਨਦੀਪ ਜੀ, ਤੁਸੀਂ ਜੇ ਦੇਖੋ ਕਿ ਜਦੋਂ ਉੱਨੀ ਸੌ ਦੋ ਹਜ਼ਾਰ ਦੋ ਚ ਜਦੋਂ ਸਰਕਾਰ ਸੀ, ਉੱਨੀ ਸੌ ਸਤਾਨਵੇਂ ਤੋਂ ਲੈ ਕੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਅਕਾਲੀ ਦਲ ਦੀ ਸਰਕਾਰ ਰਹੀ, ਤੇ ਉੱਨੀ ਦੋ ਹਜ਼ਾਰ ਦੋ ਚ ਕਿਉਂਕਿ ਅਕਾਲੀ ਦਲ ਚ ਫੁੱਟ ਪੈ ਗਈ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਸਰਬ ਹਿੰਦ ਅਕਾਲੀ ਦਲ ਬਣਾ ਲਿਆ, ਨਾਲ ਉਹਨਾਂ ਦੇ ਹੋਰ ਜਿਹੜੀਆਂ ਪੰਥਕ ਧਿਰਾਂ ਰਲ ਗਈਆਂ, ਉਹਨਾਂ ਨੇ ਪੰਥਕ ਮੋਰਚਾ ਬਣਾ ਕੇ ਚੋਣ ਲੜੀ, ਬਹੁਜਨ ਸਮਾਜ ਪਾਰਟੀ ਵੀ ਜਥੇਦਾਰ ਟੌਹੜਾ ਦੇ ਨਾਲ ਸੀ। ਤੇ ਉਦੋਂ ਜਿੰਨੀਆਂ ਵੋਟਾਂ ਉਹਨਾਂ ਨੇ ਲਈਆਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਜਿਹੜੇ ਪੰਥਕ ਮੋਰਚਾ ਬਣਾਇਆ ਸੀ, ਜੇ ਉਹ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰਕੇ ਜਿੱਤਦੇ ਤਾਂ ਦੋ ਹਜ਼ਾਰ ਦੋ ਚ ਵੀ ਅਕਾਲੀ ਦਲ ਨੇ ਰਿਪੀਟ ਕਰਨਾ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀ। ਬਹੁਤ ਵੱਡਾ ਜਿਹੜਾ ਨੁਕਸਾਨ ਪੰਥਕ ਫੁੱਟ ਦਾ ਹੋਇਆ ਸੀ ਅਕਾਲੀ ਦਲ ਨੂੰ ਪਹਿਲਾਂ ਵੀ, ਨਵਾਂ ਨਵੀਂ ਗੱਲ ਨਹੀਂ ਹੈ। ਸੋ ਹੁਣ ਵੀ ਹਾਲਾਤ ਅਜਿਹੇ ਨੇ, ਅੱਜ ਤਾਂ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਵੀ ਹੈ ਕਿ ਜੇ ਪੰਥਕ ਧਿਰਾਂ ਇਕੱਠੀਆਂ ਹੁੰਦੀਆਂ ਤਾਂ ਅਸੀਂ ਜਿੱਤ ਜਾਂਦੇ।
ਪਰ ਕੋਈ ਏਜੰਡਾ ਤਾਂ ਹੋਵੇ ਨਾ ਜੀ ਇੱਕ। ਹੁਣ ਜਿਹੜੇ ਲੋਕ ਕਹੀ ਜਾਂਦੇ ਨੇ ਕਿ ਧਿਰਾਂ ਇਕੱਠੀਆਂ ਹੋਣ, ਇਕੱਠੀਆਂ ਕਿਸੇ ਏਜੰਡੇ ਤੇ ਹੋ ਸਕਦੀਆਂ ਨੇ। ਜਦੋਂ ਕੋਈ ਵਿਅਕਤੀ ਕੁਝ ਮੰਗ ਰਿਹਾ ਹੋਵੇ, ਦੂਜਾ ਕੁਝ ਮੰਗ ਰਿਹਾ ਹੋਵੇ, ਵਿਚਾਰਾਂ ਤੇ ਏਜੰਡੇ ਦੀ ਮੇਲ ਨਾ ਹੋਵੇ, ਫਿਰ ਇਕੱਠਾ ਹੋਣਾ ਬੜਾ ਔਖਾ ਹੁੰਦਾ ਹੈ। ਅਜਿਹੀ ਸਥਿਤੀ 'ਚ ਇਹ ਹੈ ਕਿ ਦੇਖੋ ਜਿਹੜੇ ਹੁਣ ਸਾਰਾ ਜ਼ੋਰ ਲੱਗਿਆ ਹੋਇਆ ਸੀ ਜਿੱਥੇ ਵਾਰਸ ਪੰਜਾਬ ਦੇ ਨੇ, ਕਿਉਂਕਿ ਬੜਾ ਉਹਨਾਂ ਨੇ ਜਿਹੜਾ ਇਮੋਸ਼ਨਲ ਪੱਤਾ ਉੱਥੇ ਖੇਡਿਆ ਸੀ, ਕਿਉਂਕਿ ਉਹਨਾਂ ਉਹਨਾਂ ਉਸ ਉਸ ਮਾਮਲੇ 'ਚ ਉਹ ਦੋ ਪੱਤੇ ਪਹਿਲਾਂ ਖੇਡ ਚੁੱਕੇ ਸੀ, ਭਾਵੇਂ ਉਹ ਖਡੂਰ ਸਾਹਿਬ ਦੇ ਜਿਹੜੀ ਲੋਕ ਸਭਾ ਚੋਣ ਸੀ ਅੰਮ੍ਰਿਤਪਾਲ ਜਿੱਥੇ ਅੱਜ ਜਿੱਤਿਆ ਜਿੱਥੋਂ, ਭਾਵੇਂ ਫਰੀਦਕੋਟ ਤੋਂ ਭਾਈ ਸਰਬਜੀਤ ਖਾਲਸਾ ਜਿੱਥੋਂ ਚੋਣ ਜਿੱਤੇ ਸੀ, ਉਹ ਇਮੋਸ਼ਨਲ ਪੱਤੇ ਸੀ ਤੇ ਉਸ ਇਮੋਸ਼ਨਲ ਪੱਤੇ ਨੂੰ ਹੀ ਇੱਥੇ ਖੇਡ ਕੇ ਉਹਨਾਂ ਨੇ ਭਾਈ ਮਨਦੀਪ ਸਿੰਘ ਖਾਲਸਾ ਨੂੰ ਚੋਣ ਮੈਦਾਨ 'ਚ ਉਤਾਰਿਆ ਸੀ। ਤੇ ਭਾਈ ਮਨਦੀਪ ਸਿੰਘ ਖਾਲਸਾ ਤਾਂ ਮੈਂ <clears throat> ਸੁਣ ਰਿਹਾ ਸੀ, ਉਹਨਾਂ ਨੇ ਕਿਤੇ ਇਹ ਵੀ ਕਿਹਾ ਕਿ ਜੇ ਮੈਂ ਨਾ ਖੜਦਾ ਤਾਂ ਅਕਾਲੀ ਦਲ ਨੇ ਜਿੱਤ ਜਾਣਾ ਸੀ। ਇਹਦਾ ਮਤਲਬ ਫਿਰ ਫਿਰ ਤੁਸੀਂ ਵੀ ਕੀ ਭਾਈ ਅਕਾਲੀ ਦਲ ਨੂੰ ਹਰਾਉਣ ਲਈ ਖੜੇ ਹੋਏ ਸੀ? ਜੇ ਇੱਕ ਕੁਐਸਚਨ ਉਹਨਾਂ ਤੋਂ ਇਹ ਵੀ ਬਣਦਾ। ਪਰ ਅਕਾਲੀ ਦਲ ਦੇ ਵਿੱਚ ਵੀ ਬਹੁਤ ਫੁੱਟ ਸੀ, ਜਿਹੜਾ ਇੱਕ ਕਿਸਮ ਦਾ ਹੁਣ ਅਕਾਲੀ ਦਲ ਕੌਣ ਵੱਡਾ ਹੈ ਇਹ ਸਥਾਪਿਤ ਕਰਨ ਦੀ ਗੱਲ ਇਹਨਾਂ ਚੋਣਾਂ 'ਚ ਤੈਅ ਹੋਣੀ ਸੀ ਤੇ ਤੈਅ ਹੋ ਚੁੱਕੀ ਹੈ ਮਨਦੀਪ ਜੀ ਕਿ ਅਕਾਲੀ ਦਲ ਵਿੱਚ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਹੀ ਲੋਕ ਪ੍ਰਵਾਨ ਕਰਦੇ ਨੇ, ਜੇ ਇਹਨਾਂ ਚੋਣਾਂ ਦੇ ਆਪਾਂ ਨਤੀਜਿਆਂ ਦੇ ਨਜ਼ਰੀਏ ਤੋਂ ਦੇਖੀਏ। ਹਾਲਾਂਕਿ ਸਿਰਫ ਇੱਕ ਚੋਣ ਦੇ ਨਤੀਜੇ ਨੂੰ ਆਪਾਂ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਨਤੀਜਿਆਂ ਨਾਲ ਜਾਂ ਉਹਨਾਂ ਲੋਕਾਂ ਦੇ ਜਿਹੜੀ ਉਹਦੇ ਨਾਲ ਨਹੀਂ ਮਾਪ ਸਕਦੇ, ਉਹਨਾਂ ਦੀਆਂ ਭਾਵਨਾਵਾਂ ਨਾਲ ਉਹ ਨਹੀਂ ਤੋਲ ਸਕਦੇ, ਪਰ ਇਸ ਦੇ ਬਾਵਜੂਦ ਵੀ ਜਿਹੋ ਜਿਹੇ ਹਾਲਾਤ 'ਚ ਅਕਾਲੀ ਦਲ ਗੁਜ਼ਰ ਰਿਹਾ ਸੀ, ਜਿਵੇਂ ਅਕਾਲੀ ਦਲ ਦੀ ਵੋਟ ਬੈਂਕ ਦਾ ਜਿਹੜਾ ਹਾਲਾਤ ਕਿੰਨੇ ਮਾੜੇ ਸੀ ਕਿ ਪਿਛਲੇ ਸਮਿਆਂ 'ਚ ਜੇ ਆਪਾਂ ਦੇਖੀਏ ਤਾਂ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਨੇ ਜਾਂ ਲੋਕ ਸਭਾ ਚੋਣਾਂ ਹੋਈਆਂ ਨੇ, ਪਿਛਲੀ ਵਾਰੀ ਸਿਰਫ ਇੱਕ ਚੋ ਸੀਟ ਜਿੱਤੀ ਸੀ ਬਠਿੰਡੇ ਦੀ ਤੇ ਬਾਕੀ ਇੱਕ ਸੀਟ ਤੇ ਫਿਰੋਜ਼ਪੁਰ ਤੋਂ ਆਪਣੀ ਜ਼ਮਾਨਤ ਬਚ ਬਚਾ ਸਕੇ ਸੀ ਤੇ ਬਾਕੀ ਜਿਹੜੇ ਸਾਰੇ ਹਲਕੇ ਸੀ ਗਿਆਰਾਂ ਜ਼ਮਾਨਤਾਂ ਜ਼ਬਤ ਹੋਈਆਂ ਸੀ। ਉਸ ਤੋਂ ਬਾਅਦ ਜਲੰਧਰ ਲੋਕ ਸਭਾ ਹਲਕੇ ਦੀ ਚੋਣ ਹੋਈ, ਸਤਾਰਾਂ ਪੁਆਇੰਟ ਪਚਾਸੀ ਫੀਸਦੀ ਜਿਮਨੀ ਚੋਣ 'ਚ ਅਕਾਲੀ ਦਲ ਨੂੰ ਵੋਟ ਪਈ। ਸੰਗਰੂਰ ਦੀ ਹੋਈ ਛੇ ਪੁਆਇੰਟ ਚੌਵੀ ਫੀਸਦੀ ਵੋਟ ਪਈ ਸਿਰਫ। ਤੇ ਫਿਰ ਮੁੜ ਕੇ ਜਿਹੜੀ ਵਿਧਾਨ ਸਭਾ ਦੀਆਂ ਪੰਜ ਹੋਈਆਂ ਸੀ, ਗਿੱਦੜਬਾਹਾ, ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ, ਇੱਥੇ ਬਾਈਕਾਟ ਕਰ ਗਿਆ ਸੀ ਅਕਾਲੀ ਦਲ। ਜਲੰਧਰ ਪੱਛਮੀ 'ਚ ਬਹੁਤ ਬਸਪਾ ਨੂੰ ਹਮਾਇਤ ਦਿੱਤੀ ਸੀ, ਨਹੀਂ ਗੱਲ ਬਣੀ ਸੀ। ਲੁਧਿਆਣਾ ਪੱਛਮੀ 'ਚ ਪਿਛਲੀ ਜਿਹੜੀ ਚੋਣ ਹੋਈ ਸੀ ਨੌ ਪੁਆਇੰਟ ਦਸ ਫੀਸਦੀ ਸਿਰਫ ਵੋਟਾਂ ਪਈਆਂ ਸੀ। ਤੇ ਹੁਣ ਜਿਹੜੇ ਕੱਲ ਨਤੀਜੇ ਆਏ ਨੇ, ਉੱਥੇ ਅਕਾਲੀ ਦਲ ਨੂੰ ਇਹ ਧਰਵਾਸ ਦੇ ਰਹੀ ਹੈ, ਜਿਹੜੀ ਵੋਟ ਪ੍ਰਤੀਸ਼ਤ ਵਧੀ ਹੈ, ਪੱਚੀ ਪੁਆਇੰਟ ਛਿਆਨਵੇਂ ਫੀਸਦੀ ਵੋਟ ਜਿਹੜੀ ਅਕਾਲੀ ਦਲ ਨੂੰ ਪਈ ਹੈ। ਤੇ ਬਹੁਤ ਜਿਹੜੀ ਵੱਡੀ ਗੱਲ ਹੈ ਅਕਾਲੀ ਦਲ ਲਈ, ਕੋਈ ਇਹ ਸੌਖੀ ਨਹੀਂ ਹੈਗੀ। ਬੜੀ ਇੱਕ ਕਿਸਮ ਦਾ ਕਹਿ ਸਕਦੇ ਹਾਂ ਕਿ ਅਕਾਲੀ ਦਲ ਇਸ ਨੂੰ ਲੈ ਕੇ ਬੜਾ ਉਤਸ਼ਾਹਤ ਉਤਸ਼ਾਹ 'ਚ ਕਿਉਂਕਿ ਛੱਤੀ ਪੁਆਇੰਟ ਤੇਈ ਫੀਸਦੀ ਵੋਟ ਪਈ ਹੈ ਹੁਕਮਰਾਨ ਆਮ ਆਦਮੀ ਪਾਰਟੀ ਨੂੰ ਤੇ ਉਸਦੇ ਮੁਕਾਬਲੇ ਅਕਾਲੀ ਦਲ ਨੂੰ ਪਈ ਹੈ ਪੱਚੀ ਪੁਆਇੰਟ ਛਿਆਨਵੇਂ, ਯਾਨੀ ਕਿ ਦਸ ਫੀਸਦੀ ਜਿਹੜੀ ਵੋਟ ਪ੍ਰਤੀਸ਼ਤ ਹੈ ਉਹਦਾ ਫਰਕ ਹੈ। ਤੇ ਆਮ ਆਦਮੀ ਪਾਰਟੀ ਕਿਉਂਕਿ ਹੁਕਮਰਾਨ ਤੇ ਰਿਹਾ, ਫਿਰ ਉਹਨਾਂ ਦਾ ਜਿਹੜਾ ਉਮੀਦਵਾਰ ਸੀ ਉਹ ਤਿੰਨ ਵਾਰੀ ਵਿਧਾਇਕ ਰਿਹਾ ਹੋਇਆ ਸੀ, ਅਕਾਲੀ ਦਲ ਤੋਂ ਅਧਾਰਾ ਲਿਆ ਹੋਇਆ ਉਮੀਦਵਾਰ ਸੀ ਉਹਨਾਂ ਨੇ। ਤਾਂ ਕੁੱਲ ਮਿਲਾ ਕੇ ਜਿਹੜਾ ਅਕਾਲੀ ਦਲ ਹੁਣ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਹੈ, ਆਪਾਂ ਕਹਿ ਸਕਦੇ ਹਾਂ ਜੇ ਬਤੌਰ ਪੱਤਰਕਾਰ ਭਾਵੇਂ ਭਾਵਨਾਵਾਂ ਦੇ ਵਹਿਣ 'ਚ ਵਹਿ ਕੇ ਆਪਾਂ ਜੋ ਮਰਜ਼ੀ ਕਹਿ ਲਈਏ, ਇਹ ਵੀ ਕਹਿ ਸਕਦੇ ਹਾਂ ਕਿ ਜਿਹੜਾ ਖੜੇ ਸੀ ਭਾਈ ਮਨਦੀਪ ਸਿੰਘ ਉਹਨਾਂ ਨੂੰ ਵੀ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਦਾ ਮਿਲਣਾ ਕੋਈ ਬਹੁਤ ਘੱਟ ਵੋਟ ਨਹੀਂ ਹੈ। ਪਰ ਮਨਦੀਪ ਜੀ ਇਹ ਵੀ ਦੇਖਣਾ ਪਊਗਾ ਨਾ ਹਲਕਾ ਕਿਹੋ ਜਿਹਾ ਸੀ, ਕਨਸਟੀਚੁਐਂਸੀ ਕਿਹੋ ਜਿਹੀ ਸੀ। ਹੁਣ ਤੁਸੀਂ ਦੇਖੋ ਕਿ ਜਿਹੜੀ ਲੋਕ ਸਭਾ ਦੀ ਚੋਣ ਹੋਈ ਸੀ ਪਿਛਲੇ ਦਿਨਾਂ 'ਚ, ਜਦੋਂ ਵੀਹ ਸੌ ਚੌਵੀ 'ਚ ਅੰਮ੍ਰਿਤਪਾਲ ਖਡੂਰ ਸਭਾ ਲੋਕ ਸਭਾ ਹਲਕੇ ਦਾ ਹਿੱਸਾ ਹੈ ਇਹ ਜਿਹੜਾ ਤਰਨਤਾਰਨ ਵਿਧਾਨ ਸਭਾ ਜਿਹੜਾ ਹੈਗੀ ਹਲਕਾ, ਜਿੱਥੇ ਕੱਲ ਵੋਟਾਂ ਦੇ ਨਤੀਜੇ ਨਿਕਲੇ ਨੇ। ਇਸ ਤੋਂ ਪਹਿਲਾਂ ਤਰਨਤਾਰਨ ਕਿਤੇ ਲੋਕ ਸਭਾ ਆਪ ਵੀ ਸੀਟ ਹੁੰਦੀ ਰਹੀ, ਫਿਰ ਖਡੂਰ ਸਾਹਿਬ ਬਣ ਗਿਆ ਸੀ। ਤਰਨ ਜਦੋਂ ਖਡੂਰ ਸਾਹਿਬ ਦੀ ਲੋਕ ਪਿਛਲੇ ਮਹਿਜ ਇੱਕ ਸਾਲ ਪਹਿਲਾਂ ਇਸ ਹਲਕੇ ਤੋਂ ਲੋਕੀ ਜਿਹੜੇ ਅੰਮ੍ਰਿਤਪਾਲ ਸਿੰਘ ਨੂੰ ਵੀਹ ਹਜ਼ਾਰ ਦੀ ਲੀਡ ਦਿੰਦੇ ਨੇ, ਤੇ ਇੱਕ ਸਾਲ ਬਾਅਦ ਉਹਨਾਂ ਦੀ ਕਿੰਨੀ ਵੋਟ ਘਟ ਗਈ, ਤੇ ਨਾਲ ਉਹਨਾਂ ਦੇ ਦੂਜੀਆਂ ਧਿਰਾਂ ਵੀ ਸੀ, ਪੁਨਰ ਸਰਜੀਤ ਅਕਾਲੀ ਦਲ ਵੀ ਸੀ, ਅਕਾਲੀ ਮਾਨ ਅਕਾਲੀ ਦਲ ਵੀ ਸੀ, ਹੋਰ ਵੀ ਸਾਰੀਆਂ ਧਿਰਾਂ ਜਿਹੜੀਆਂ ਖਾਸ ਕਰਕੇ ਨੌਜਵਾਨ ਬਹੁਤ ਪ੍ਰਚਾਰ ਕਰ ਰਿਹਾ ਸੀ ਉਹਨਾਂ ਦੇ ਹੱਕ 'ਚ। ਪਰ ਇਸ ਦੇ ਬਾਵਜੂਦ ਵੀ ਜਿਹੜੀ ਉਹਨਾਂ ਦੀ ਵੋਟ ਹੈ ਉਸ ਹਲਕੇ 'ਚ ਉਹ ਘਟੀ ਹੈ, ਉਹਨਾਂ ਦਾ ਗ੍ਰਾਫ ਡਾਊਨ ਆਇਆ ਹੈ। ਸਾਰੀਆਂ ਹੋਰ ਧਿਰਾਂ ਨੂੰ ਮਿਲਾਉਣ ਦੇ ਬਾਵਜੂਦ ਵੀ ਉਹਨਾਂ ਨੂੰ ਵੀ ਆਪਣੇ ਅੰਦਰ ਉਹ ਵੀ ਕਿਉਂਕਿ ਪੰਜਾਬ ਤੇ ਰਾਜ ਕਰਨ ਦੇ ਸੁਪਨੇ ਵੇਖ ਰਹੇ ਨੇ ਅਕਾਲੀ ਦਲ ਵਾਰਸ ਪੰਜਾਬ ਵਾਲੇ ਵੀ, ਪਰ ਉਹਨਾਂ ਨੂੰ ਵੀ ਆਪਣੇ ਅੰਦਰ ਝਾਤ ਮਾਰਨੀ ਪਊਗੀ ਕਿ ਭਾਈ ਸਾਡੀ ਕਿੱਥੇ ਕਮਜ਼ੋਰੀ ਰਹਿ ਗਈ, ਕਿੱਥੇ ਘਾਟ ਰਹਿ ਗਈ, ਕਿੱਥੇ ਸਾਥੋਂ ਗਲਤੀਆਂ ਹੋਈਆਂ ਕਿ ਅਸੀਂ ਮਹਿਜ ਇੱਕ ਸਾਲ ਪਹਿਲਾਂ ਸਾਨੂੰ ਜਿਹੜੇ ਹਲਕੇ ਨੇ ਵੀਹ ਹਜ਼ਾਰ ਵੋਟਾਂ ਦੀ ਲੀਡ ਦਿੱਤੀ ਹੋਵੇ ਤੇ ਉਹ ਹਲਕਾ ਸਾਨੂੰ ਸਾਡੇ ਉਮੀਦਵਾਰ ਨੂੰ ਤੀਜੇ ਨੰਬਰ ਤੇ ਲੈ ਆਇਆ ਹੋਵੇ। ਇਹ ਇਹ ਜਿਹੜੀ ਚੋਣ ਹੈ ਭਾਵੇਂ ਜਿੱਤੀ ਆਮ ਆਦਮੀ ਪਾਰਟੀ ਹੈ, ਹਰਮੀਤ ਸਿੰਘ ਸੰਧੂ ਚੋਣ ਜਿੱਤ ਗਏ ਨੇ, ਬੜੇ ਉੱਥੇ ਜਿਹੜੇ ਜੇਤੂ ਸ਼ੋਅ ਜਲੂਸ ਕੱਢੇ ਜਾ ਰਹੇ ਨੇ, ਥਾਂ ਥਾਂ ਢੋਲ ਵੱਜ ਰਹੇ ਨੇ ਹੁਕਮਰਾਨ ਧਿਰ ਦੇ, ਢਾਰਸ ਮਿਲੀ ਹੈ ਉਹਨਾਂ ਨੂੰ ਕਿ ਜਿੱਤ ਚੁੱਕੇ ਆ, ਕਿਉਂਕਿ ਪਹਿਲੇ ਤਿੰਨ ਗੇੜਾਂ 'ਚ ਤਾਂ ਪਿੱਛੇ ਹੀ ਰਹਿ ਗਏ ਸੀ, ਲੱਗ ਰਿਹਾ ਸੀ ਕਿ ਸ਼ਾਇਦ ਕੋਈ ਨਤੀਜਾ ਵਿਰੋਧ 'ਚ ਨਾ ਆ ਜਾਵੇ। ਪਰ ਇਸ ਦੇ ਬਾਵਜੂਦ ਅਕਾਲੀ ਦਲ ਲਈ ਵੀ ਕੋਈ ਇਹ ਖੁਸ਼ੀ ਤੋਂ ਘੱਟ ਖਬਰ ਨਹੀਂ ਹੈ ਕਿ ਅਕਾਲੀ ਦਲ ਨੇ ਜਿੱਥੇ ਦੂਜੇ ਨੰਬਰ ਤੇ ਰਹਿ ਕੇ ਉੱਥੇ ਆਪਣੀ ਸਥਾਪਤੀ ਕਾਇਮ ਕੀਤੀ ਹੈ, ਉੱਥੇ ਅਕਾਲੀ ਦਲਾਂ 'ਚ ਕੌਣ ਅਕਾਲੀ ਦਲ ਵੱਡਾ, ਕਿਹੜਾ ਲੀਡਰ ਵੱਡਾ, ਕਿਹੜੇ ਲੀਡਰ ਨੂੰ ਲੋਕ ਪਸੰਦ ਕਰਦੇ ਨੇ, ਉੱਥੇ ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਨੇ ਇਸ ਮਾਮਲੇ 'ਚ ਦੂਜੇ ਜਿਹੜੇ ਲੀਡਰਾਂ ਨੂੰ ਵੀ ਤੇ ਦੂਜੇ ਧੜਿਆਂ ਨੂੰ ਵੀ ਤੇ ਦੂਜੇ ਅਕਾਲੀ ਦਲਾਂ ਨੂੰ ਵੀ ਪਛਾੜ ਦਿੱਤਾ ਹੈ ਤੇ ਇਹ ਆਪਣੀ ਹੋਂਦ ਉੱਥੇ ਦਰਸਾਈ ਹੈ। ਹੁਣ ਵੀਹ ਸੌ ਸਤਾਈ 'ਚ ਕੀ ਹੋਏਗਾ ਦੇਖੋ, ਇਹ ਤਾਂ ਸਮਾਂ ਦੱਸੇਗਾ, ਪਰ ਇਹ ਜ਼ਰੂਰ ਹੈ ਕਿ ਹੋ ਸਕਦਾ ਭਾਜਪਾ ਨਾਲ ਸਮਝੌਤਾ ਹੋ ਜਾਵੇ। ਜੇ ਭਾਜਪਾ ਨਾਲ ਸਮਝੌਤਾ ਹੋ ਜਾਂਦਾ ਹੈ ਅਕਾਲੀ ਦਲ ਦਾ ਤੇ ਭਾਜਪਾ ਦਾ, ਤਾਂ ਤਾਂ ਇਹ ਕਹਿ ਸਕਦੇ ਹਾਂ ਕਿ ਫਿਰ ਉਹ ਜਿਹੜਾ ਵਿਧਾਨ ਸਭਾ ਦੀਆਂ ਪੌੜੀਆਂ ਨੇ ਜਾਂ ਸਕੱਤਰੇਤ ਦੀਆਂ ਜਿਹੜੀਆਂ ਕੁਰਸੀਆਂ ਨੇ ਉਹਨਾਂ ਤੋਂ ਉਹ ਚੜ੍ਹਨ ਦੇ ਨੇੜੇ ਲੱਗ ਜਾਣਗੇ। ਤੇ ਕਾਂਗਰਸ ਪਾਰਟੀ, ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਛੇ ਛੇ ਮੁੱਖ ਮੰਤਰੀਆਂ ਦੇ ਦਾਅਵੇਦਾਰ ਤੇ ਜ਼ਮਾਨਤ ਦਾ ਜ਼ਬਤ ਹੋਣਾ ਬੜਾ ਨਿਰਾਸ਼ਾਜਨਕ ਹੈ। ਤੇ ਇਕੱਲਾ ਇੱਥੇ ਹੀ ਨਿਰਾਸ਼ਾ ਨਹੀਂ ਹੋਈ ਕਾਂਗਰਸ ਨੂੰ, ਉਧਰ ਬਿਹਾਰ 'ਚ ਵੀ ਜੋ ਹਾਲ ਹੋਇਆ ਤੇ ਜਿਹੜਾ ਇੰਡੀਆ ਗੱਠਜੋੜ ਦਾ ਉਹ ਵੀ ਸਾਰਿਆਂ ਦੇ ਆਪਣਿਆਂ ਦੇ ਸਾਹਮਣੇ ਹੈ। ਭਾਵੇਂ ਹੁਣ ਜੋ ਮਰਜ਼ੀ ਕਹੀ ਜਾਓ, ਪਰ ਉੱਥੇ ਜਿਹੜੀ ਚੋਣ ਹਾਰ ਚੁੱਕੀ ਹੈ ਤੇ ਚੋਣਾਂ 'ਚ ਜਿੱਤ ਇਹ ਦੇਖਣਾ ਹੁੰਦਾ ਕਿ ਜਿੱਤ ਕਿਵੇਂ, ਇਹ ਨਹੀਂ ਦੇਖਦਾ ਕੋਈ ਕਿ ਜਿੱਤ ਕਿਵੇਂ ਹੋਈ, ਕੋਈ ਜਿੱਤਿਆ ਕਿਵੇਂ ਹੈ।
ਜੀ। ਹੂੰ।
ਜਿੱਤ ਤਾਂ ਇਹ ਹੁੰਦੀ ਹੈ ਕਿ ਜਿੱਤ ਗਿਆ ਬਸ, ਜਿੱਤਿਆ ਕਿਵੇਂ ਹੈ ਕੋਈ ਨਹੀਂ ਦੇਖਦਾ।
ਜੀ।
ਹਾਰ ਤਾਂ ਜਿੱਤਣ ਵਾਲੇ ਦੇ ਹੀ ਪੈਣੇ ਨੇ, ਉਹਦੇ ਪਿੱਛੇ ਕੀ ਕਾਰਨ ਬਣਦੇ ਨੇ।
ਹੂੰ।
ਭਾਵੇਂ ਉਹਨੇ ਕਿਸੇ ਦਾ ਬੀਬੀਆਂ ਨੂੰ ਪੈਸੇ ਦੇ ਕੇ ਦਸ ਦਸ ਹਜ਼ਾਰ ਰੁਪਇਆ ਖਾਤਿਆਂ 'ਚ ਪਾ ਕੇ ਜਿੱਤੀ ਹੋਵੇ, ਭਾਵੇਂ ਐਸ I R ਤਹਿਤ ਵੋਟਾਂ ਕਟਾ ਕੇ ਜਿੱਤੀ ਹੋਵੇ, ਪਰ ਜਿੱਤ ਤਾਂ ਜਿੱਤ ਹੁੰਦੀ ਹੈ। ਤੇ ਇੱਥੇ ਵੀ ਤਰਨ ਤਾਰਨ 'ਚ ਵੀ ਦੇਖੋ, ਭਾਵੇਂ ਹੁਣ ਸੁਖਬੀਰ ਬਾਦਲ ਵੀ ਦੋਸ਼ ਲਾ ਰਹੇ ਨੇ, ਹੋਰ ਵੀ ਲਾ ਰਹੇ ਨੇ, ਤੇ ਆਪਾਂ ਸਾਰਿਆਂ ਨੇ ਦੇਖਿਆ ਕਿ ਉੱਥੇ ਬਹੁਤ ਕੁਝ ਹੋਇਆ।
ਹੂੰ।
ਇੱਥੋਂ ਤੱਕ ਕਿ ਜਿਹੜੀ ਐਸ ਐਸ ਪੀ ਰਵਜੋਤ ਗਰੇਵਾਲ ਸੀ, ਉਹਨਾਂ ਨੂੰ ਚੋਣ ਕਮਿਸ਼ਨ ਨੇ ਸਸਪੈਂਡ ਵੀ ਕੀਤਾ। ਜੇ ਕੋਈ ਤੱਥ ਸਾਹਮਣੇ ਆਏ ਸੀ ਤਾਂ ਹੀ ਐਡੀ ਵੱਡੀ ਕਾਰਵਾਈ ਕੀਤੀ, ਅਦਰਵਾਈਜ਼ ਨਹੀਂ ਕੀਤੀ। ਕੋਈ ਜਿਹੜਾ ਹੈਗਾ ਚੋਣ ਕਮਿਸ਼ਨ ਅੱਖਾਂ ਮੀਚ ਕੇ ਤਾਂ ਕਿਸੇ ਦੇ ਖਿਲਾਫ ਕਾਰਵਾਈ ਨਹੀਂ ਕਰਦਾ ਕਿ ਮਹਿਜ ਸ਼ਿਕਾਇਤ ਮਿਲੀ ਤੇ ਕਾਰਵਾਈ ਕਰਦੇ।
ਜੀ।
ਸੋ ਸਾਰਾ ਕੁਝ, ਸਾਰੇ ਮੰਤਰੀ, ਸਾਰੇ ਵਿਧਾਇਕ ਉੱਥੇ ਬੈਠੇ ਸੀ, ਕਿੰਨੇ ਲੰਬੇ ਸਮੇਂ ਤੋਂ ਬੈਠੇ ਸੀ ਤੇ ਕਿੰਨੇ ਉੱਥੇ ਪੈਸੇ ਵੰਡੇ ਗਏ ਇਹ ਵੀ ਆਪਾਂ ਸਾਰਿਆਂ ਨੂੰ ਪਤਾ ਹੈ ਸਰਕਾਰ ਵੱਲੋਂ ਕਿ ਜਿਹੜੀ ਸੜਕ ਨਹੀਂ ਬਣਨੀ ਸੀ ਬਣਾ ਦਿਓ ਜੀ ਰਾਤੋਂ ਰਾਤ, ਜਿਹੜੀ ਗਲੀ ਨਹੀਂ ਬਣੀ ਹੋਈ ਸੀ ਬਣਾ ਦਿਓ ਜੀ ਰਾਤੋਂ ਰਾਤ। ਪਰ ਇਸ ਦੇ ਬਾਵਜੂਦ ਵੀ ਜਿਹੜਾ ਅਕਾਲੀ ਦਲ ਨੇ ਉੱਥੇ ਬਹੁਤ ਵੱਡਾ ਮੁਕਾਬਲਾ ਦਿੱਤਾ ਹੈ ਤੇ ਅਕਾਲੀ ਦਲ ਲਈ ਮੈਂ ਸਮਝਦਾ ਕਿ ਭਾਵੇਂ ਉਹ ਹਾਰੇ ਨੇ, ਪਰ ਉਹਨਾਂ ਨੂੰ ਇਹ ਹਾਰ ਜਿਹੜੀ ਹੈਗੀ ਹੈ ਜਿੱਤ ਵਰਗੀ ਹੈ ਤੇ ਉਹ ਮਨਾ ਵੀ ਰਹੇ ਨੇ।
ਹੂੰ। ਜੀ।
ਹੁਕਮਰਾਨ ਧਿਰ ਜ਼ਰੂਰ ਆਪਣਾ ਜਿਹੜਾ ਬਿਆਨਾਂ ਰਾਹੀਂ, ਹੁਣ ਕੇਜਰੀਵਾਲ ਨੇ ਵੀ ਕਿਹਾ ਸਾਡੇ ਕੰਮ ਦੀ ਜਿੱਤ ਹੈ, ਤੇ bhagwant mann ਹੋਰੀ ਵੀ ਕਹਿ ਰਹੇ ਨੇ ਸਾਡੇ ਕੰਮ ਦੀ ਲੋਕ ਮੋਹਰ ਲਾਈ ਹੈ, ਤੇ ਬਹੁਤ ਸਾਰੇ ਲੋਕ ਤਾਂ ਕਹਿ ਰਹੇ ਨੇ ਅਸੀਂ ਸੈਮੀ ਫਾਈਨਲ ਜਿੱਤ ਲਿਆ, ਬਸ ਹੁਣ ਫਾਈਨਲ ਵੀ ਜਿੱਤਣ ਜਿੱਤਣ ਵਾਲੇ ਹਾਂ। ਫਾਈਨਲ ਭਰਾਵੋ ਬਹੁਤ ਔਖਾ ਹੈ ਫਾਈਨਲ ਜਿੱਤਣਾ। ਫਾਈਨਲ ਜਦੋਂ ਆਏਗਾ ਫਿਰ ਉਦੋਂ ਤਾਂ ਬਹੁਤ ਕੁਝ ਬਦਲਿਆ ਬਦਲਿਆ ਹੋਏਗਾ, ਉਦੋਂ ਸਟੇਟ ਦੇ ਹੱਥ 'ਚ ਕੁਝ ਨਹੀਂ ਹੋਊਗਾ, ਉਦੋਂ ਸਾਰਾ ਕੁਝ ਜਿਹੜਾ ਚੋਣ ਕਮਿਸ਼ਨ, ਜਿਹੜਾ ਭਾਰਤ ਦਾ ਚੋਣ ਕਮਿਸ਼ਨਰ ਹੈ ਉਹਦੇ ਹੱਥ 'ਚ ਹੋਊਗਾ। ਉਹਦੇ ਉਸ ਤੋਂ ਬਿਨਾਂ ਤੁਸੀਂ ਉੱਥੇ ਕੋਈ ਬੰਦਾ ਗੱਡੀ ਲੈ ਕੇ ਐਂਟਰ ਵੀ ਨਹੀਂ ਕਰ ਪਾਊਗਾ, ਜਿਵੇਂ ਹੁਣ ਸਾਰਾ ਕੁਝ ਚੱਲਦਾ ਰਿਹਾ। ਸੋ ਇਹ ਚੋਣ ਨੇ ਬਹੁਤ ਸਾਰੇ ਜਿਹੜੇ ਸਮੀਕਰਨ ਪੰਜਾਬ ਨੂੰ ਨਵੇਂ ਦਿੱਤੇ ਨੇ, ਨਵੀਆਂ ਦਿਸ਼ਾਵਾਂ ਵੀ ਦੇ ਦੇ ਦਊਗੀ ਇਹ ਚੋਣ। ਪਰ ਇਸ ਦੇ ਬਾਵਜੂਦ ਇਹ ਮੈਂ ਗੱਲ ਆਪਣੀ ਦੁਬਾਰਾ ਦੁਹਰਾਉਂਦਾ ਕਿ ਜਿਮਨੀ ਚੋਣ ਜਿਹੜੀ ਹੁੰਦੀ ਹੈ ਉਹ ਸਰਕਾਰੀ ਧਿਰ ਲਈ ਕੋਈ ਬਹੁਤ ਵੱਡੀ ਚੁਣੌਤੀ ਨਹੀਂ ਹੁੰਦੀ।
ਜੀ।
ਪਿਛਲਾ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜਿਮਨੀਆਂ ਚੋਣਾਂ ਸਮੇਂ ਦੀਆਂ ਸਰਕਾਰਾਂ ਜਿੱਤਦੀਆਂ ਰਹੀਆਂ ਨੇ, ਪਰ ਜਦੋਂ ਥੋੜ੍ਹੀ ਦੇਰ ਬਾਅਦ ਆਮ ਚੋਣਾਂ ਹੁੰਦੀਆਂ ਨੇ ਤਾਂ ਨਤੀਜੇ ਉਸ ਤੋਂ ਉਲਟ ਹੁੰਦੇ ਨੇ ਤੇ ਆਮ ਆਦਮੀ ਪਾਰਟੀ ਨੂੰ ਵੀ ਇਸ ਲਈ ਜ਼ਰੂਰ ਸੋਚਣਾ ਪਏਗਾ। ਇੱਕ ਗੱਲ ਮੈਂ ਆਖਰ ਵਿੱਚ ਇੱਕ ਮਿੰਟ ਲਈ ਮੈਂ ਪੰਜਾਬ ਦੀਆਂ ਜਿਹੜੀਆਂ ਬਹੁਤ ਬੀਬੀਆਂ ਖਾਸ ਕਰਕੇ ਉਤਸ਼ਾਹਤ ਨੇ, ਹਜ਼ਾਰ ਹਜ਼ਾਰ ਰੁਪਈਆ ਕਦੋਂ ਮਿਲੇਗਾ, ਇਹ ਉਹਨਾਂ ਬੀਬੀਆਂ ਨੂੰ ਮੈਂ ਕਹਿ ਸਕਦਾ ਕਿ ਹੁਣ ਤੁਹਾਡੀ ਇਵੇਂ ਲੱਗ ਰਿਹਾ ਕਿ ਇੰਤਜ਼ਾਰ ਜਿਹੜੀ ਦੀ ਘੜੀ ਜਿਹੜੀ ਹੁਣ ਉਹ ਸਮਾਪਤ ਹੋ ਜਾਊਗੀ।
ਜੀ।
ਉਹਦਾ ਕਾਰਨ ਇਹ ਹੈ ਕਿ ਬਿਹਾਰ 'ਚ ਨਰਿੰਦਰ ਮੋਦੀ ਤੇ ਨਿਤੀਸ਼ ਕੁਮਾਰ ਨੇ ਦਸ ਦਸ ਹਜ਼ਾਰ ਰੁਪਏ ਬੀਬੀਆਂ ਦੇ ਖਾਤਿਆਂ 'ਚ ਪਾਏ ਸੀ ਤੇ ਵੋਟ ਪਈ ਹੈ ਉੱਥੇ, ਉਸ ਗੱਲ ਨੂੰ ਲੈ ਕੇ ਸਵੀਕਾਰ ਕਰਦੇ ਨੇ ਸਾਰੇ।
ਹੂੰ
ਪਚੱਤਰ ਲੱਖ ਬੀਬੀਆਂ ਦੇ ਖਾਤਿਆਂ 'ਚ ਦਸ ਦਸ ਹਜ਼ਾਰ ਰੁਪਈਏ ਦਾ ਪੈਣਾ ਬਹੁਤ ਜਿਹੜਾ ਹੁਕਮ ਦੁਬਾਰਾ ਉਹਨਾਂ ਨੂੰ ਜਿਹੜਾ ਮੁਕਾਬਲੇ 'ਚ ਲੈ ਕੇ ਆਇਆ ਤੇ ਬੀਬੀਆਂ ਨੇ ਰੱਜ ਕੇ ਵੋਟ ਪਾਈ। ਇਸੇ ਸੰਦਰਭ 'ਚ ਹੋ ਸਕਦਾ ਹੁਣ ਪੰਜਾਬ ਦੇ ਹੁਕਮਰਾਨਾਂ ਨੂੰ ਵੀ ਇਹ ਲੱਗਦਾ ਹੋਵੇ ਕਿ ਅਸੀਂ ਵੀ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇ ਕੇ ਸ਼ਾਇਦ ਵੀਹ ਸੌ ਸਤਾਈ ਦੀ ਵੋਟ ਜਿੱਤ ਲਈਏ। ਪਰ ਬੀਬੀਆਂ ਨੂੰ ਇੱਕ ਗੱਲ ਜ਼ਰੂਰ ਚੇਤੇ ਰੱਖਣੀ ਚਾਹੀਦੀ ਹੈ ਕਿ ਹਜ਼ਾਰ ਹਜ਼ਾਰ ਰੁਪਈਆ ਦੇਣਗੇ ਇੱਕ ਸਾਲ ਲਈ, ਤੁਸੀਂ ਉਹਨਾਂ ਨੂੰ ਕਹੋ ਕਿ ਪਿਛਲੇ ਚਾਰ ਸਾਲਾਂ ਦਾ ਵੀ ਦੇ ਦਿਓ ਭਾਈ, ਅਠਤਾਲੀ ਅਠਤਾਲੀ ਹਜ਼ਾਰ ਸਾਡਾ ਉਹ ਵੀ ਬਕਾਇਆ ਪਿਆ, ਤੁਸੀਂ ਤਾਂ ਪਹਿਲੇ ਦਿਨ ਤੋਂ ਕਿਹਾ ਸੀ।
ਹੂੰ ਜੀ
ਸੋ ਅਗਲੀ ਜਿਹੜੀ ਚੋਣ ਹੈ ਬਹੁਤ ਰੌਚਕ ਹੋਊਗੀ ਤੇ ਲੋਕ ਮੈਨੂੰ ਇਵੇਂ ਲੱਗ ਰਿਹਾ ਕਿ ਤਿਆਰੀਆਂ ਵੀ ਸਾਰੀਆਂ ਧਿਰਾਂ ਹੁਣ ਤੋਂ ਹੀ ਆਰੰਭ ਕਰ ਦੇਣਗੀਆਂ। ਮਨਦੀਪ ਜੀ,
ਜੀ ਚਲੋ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।